ਮੁੱਖ ਮੰਤਰੀ Bhagwant Maan ਦੇ ਬਾਰੇ ਕੱਲ ਦੀ ਲਗਾਤਾਰ ਚਰਚਾ ਹੈ ਕਿ ਮੁੱਖ ਮੰਤਰੀ Bhagwant Maan ਸੰਤੁਲਨ ਵਿਗੜਨ ਦੇ ਕਾਰਨ ਜਹਾਜ਼ ਤੋਂ ਜਿਹੜਾ ਉਹ ਡਿੱਗ ਗਏ ਨੇ, ਉਹਨਾਂ ਦੇ ਸੱਟਾਂ ਵੱਜੀਆਂ ਨੇ, ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਉਹਨਾਂ ਦੇ ਡ੍ਰਿਪ ਲੱਗੀ ਹੈ। ਔਰ ਇਹ ਸਭ ਤੋਂ ਪਹਿਲਾਂ ਖਬਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਆਪਣੇ ਫੇਸਬੁੱਕ ਪੰਨੇ ਤੇ ਸਾਂਝੀ ਕੀਤੀ। ਉਹਨਾਂ ਨੇ ਬਹੁਤ ਸਾਰੇ ਸਵਾਲ ਜਿਹੜੇ ਚੁੱਕੇ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਉਸ ਤੋਂ ਬਾਅਦ ਖਬਰਾਂ ਜਿਹੜੀਆਂ ਉਹ ਨੈਸ਼ਨਲ ਵੈਬਸਾਈਟਾਂ ਦੇ ਉੱਪਰ, ਨੈਸ਼ਨਲ ਚੈਨਲਾਂ ਦੇ ਉੱਪਰ ਚੱਲੀਆਂ, ਪੰਜਾਬ ਦੇ ਕੁਝ ਪੋਰਟਲਾਂ ਦੇ ਉੱਪਰ ਚੱਲੀਆਂ ਔਰ ਉਹ ਪੋਰਟਲਾਂ ਤੋਂ ਬਾਅਦ ਦੇ ਵਿੱਚ ਖਬਰਾਂ ਡਿਲੀਟ ਹੋ ਗਈਆਂ। ਡਿਲੀਟ ਕਿਉਂ ਹੋ ਗਈਆਂ? ਡਿਲੀਟ ਹੋ ਗਈਆਂ ਜਾਂ ਡਿਲੀਟ ਕਰਵਾਈਆਂ ਗਈਆਂ? ਜੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਇਲਜ਼ਾਮ ਝੂਠੇ ਨੇ ਤਾਂ ਫਿਰ ਹਾਲੇ ਤੱਕ ਮੁੱਖ ਮੰਤਰੀ ਦੀ ਟੀਮ ਨੇ ਜਾਂ ਮੁੱਖ ਮੰਤਰੀ ਨੇ ਜਾਂ ਫਿਰ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਜਾਂ ਫਿਰ ਪਾਰਟੀ ਦੇ ਕਿਸੇ ਨੁਮਾਇੰਦੇ ਨੇ ਉਹਨਾਂ ਇਲਜ਼ਾਮਾਂ ਨੂੰ ਨਕਾਰਿਆ ਕਿਉਂ? ਇਹ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਇਸ ਤੋਂ ਪਹਿਲਾਂ ਵੀ ਇੱਕ ਜਹਾਜ਼ ਵਾਲੀ ਜਿਹੜੀ ਖਬਰ ਕਿ ਜਰਮਨ ਦੇ ਵਿੱਚ ਜਹਾਜ਼ ਚੋਂ ਮੁੱਖ ਮੰਤਰੀ Bhagwant Maan ਨੂੰ ਉਤਾਰਿਆ ਗਿਆ ਜਾਂ ਉਹ ਬਹੁਤ ਸਾਰੀਆਂ ਗੱਲਾਂ ਆਪਾਂ ਸਾਰੀਆਂ ਸੁਣੀਆਂ ਹੀ ਨਹੀਂ। ਪਰ ਹੁਣ ਨਵੀਂ ਗੱਲਬਾਤ ਕੀ ਹੈ, ਕਿਉਂ ਮੁੱਖ ਮੰਤਰੀ Bhagwant Maan ਡਿੱਗ ਗਏ, ਕਿਵੇਂ ਵਾਕਈ ਡਿੱਗੇ ਜਾਂ ਨਹੀਂ ਡਿੱਗੇ, ਸੱਟਾਂ ਵੱਜੀਆਂ ਜਾਂ ਹਸਪਤਾਲ 'ਚ ਭਰਤੀ ਹੈਗੇ ਜਾਂ ਨਹੀਂ ਹੈਗੇ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ। ਔਰ ਉਧਰ ਕਹਿੰਦੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੋਂ ਬਾਅਦ ਪੰਜਾਬ ਦੇ ਵਿੱਚ ਫਿਰੌਤੀਆਂ ਦੇ ਮਾਮਲੇ ਵਧੇ ਆ, ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਔਰ ਕਹਿੰਦੇ ਕਿ Bhagwant Maan ਦੀ ਗੱਡੀ ਦੇ ਡੱਬੇ ਜਿਹੜੇ ਆ ਉਹ ਹਾਈ ਕਮਾਨ ਨੇ ਹਰਿਆਣਾ ਦੇ ਵੱਲ ਜਿਹੜੇ ਤੋਰੇ ਆ, ਕੱਲ ਵੀ ਚਰਚਾ ਜਿਹੜੀ ਕੀਤੀ ਸੀ। ਤੇ ਇਹ ਵੀ ਗੱਲ ਹੈ ਕਿ ਮੁੱਖ ਮੰਤਰੀ Bhagwant Maan ਜਿੱਥੇ ਇਹ ਜਚਾ ਰਹੇ ਸੀਗੇ ਕਿ ਭਾਈ ਮੈਂ ਹੀ ਉੱਥੇ ਸਾਰੀ ਕਮਾਨ ਸਾਂਭ ਰਿਹਾ, ਹੁਣ ਕੇਜਰੀਵਾਲ ਤੋਂ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੁਣ ਉਹਨਾਂ ਦੇ ਨਾਂ ਤੇ ਜਿਹੜੀ ਆ ਚੋਣ ਲੜੀ ਜਾ ਰਹੀ ਹੈ। ਔਰ ਇਸ ਤੇ ਵੀ ਜਿਹੜੀ ਕਾਫੀ ਜਿਹੜੀ ਖਿੱਚੋਤਾਣ ਬਣੀ ਹੋਈ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਦੇ ਉੱਪਰ ਅਸੀਂ ਅਹਿਮ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਕੱਲ ਬਿਕਰਮ ਸਿੰਘ ਮਜੀਠੀਆ ਹੋਰੀ ਆਪਣੇ ਫੇਸਬੁੱਕ ਪੰਨੇ ਤੇ ਇੱਕ ਖਬਰ ਸਾਂਝੀ ਕਰਦੇ ਆ, ਮੁੱਖ ਮੰਤਰੀ ਦੇ ਸੰਤੁਲਨ ਵਿਗੜਨ ਦੇ ਕਾਰਨ ਕਹਿੰਦੇ ਕਿ ਜਹਾਜ਼ 'ਚ ਉਤਰਦੇ ਸਮੇਂ ਉਹ ਡਿੱਗ ਗਏ, ਫਿਰ ਉਹਨਾਂ ਦੇ ਕੁਝ ਸੱਟਾਂ ਵੱਜੀਆਂ, ਉਹ ਦਾਅਵਾ ਕਰਦੇ ਆ। ਔਰ ਨਾਲ ਦੀ ਨਾਲ ਫਿਰ ਇਹ ਵੀ ਗੱਲਾਂ ਕਹਿੰਦੇ ਆਪਾਂ ਸੁਣਦੇ ਆਮ ਹੀ ਉਹਨਾਂ ਤੇ ਕਾਫੀ ਜ਼ਿਆਦਾ ਦਾਰੂ ਵਗੈਰਾ ਹੋਰ ਕਈ ਤਰੀਕੇ ਦੇ ਇਲਜ਼ਾਮ ਜਿਹੜੇ ਉਹਨਾਂ ਤੇ ਲਾਉਂਦੇ ਆ, ਲੱਗਦੇ ਆ। ਔਰ ਫਿਰ ਉਹ ਕਹਿੰਦੇ ਆ ਕਿ ਉਹਨਾਂ ਦੀ ਸਿਹਤ ਦਾ ਸੰਤੁਲਨ ਵਿਗੜਿਆ, ਬੀਪੀ ਬੂਪੀ ਹਿੱਲਿਆ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਆ। ਫਿਰ ਇਹੀ ਖਬਰਾਂ ਜਿਹੜੀਆਂ ਕੁਝ ਵੈਬਸਾਈਟਾਂ ਦੇ ਉੱਪਰ, ਨੈਸ਼ਨਲ ਵੈਬਸਾਈਟਾਂ ਦੇ ਉੱਪਰ, ਨੈਸ਼ਨਲ ਚੈਨਲਾਂ ਦੇ ਉੱਪਰ ਚੱਲਦੀਆਂ ਨੇ, ਫਿਰ ਪੰਜਾਬ ਦੇ ਪੋਰਟਲਾਂ ਦੇ ਉੱਪਰ ਚੱਲਦੀਆਂ ਨੇ, ਉਹ ਖਬਰਾਂ ਡਿਲੀਟ ਹੋ ਜਾਂਦੀਆਂ ਨੇ। ਇੱਕ ਥਾਂ ਤੋਂ ਹੋ ਗਈ, ਦੋ ਥਾਂ ਤੋਂ ਹੋ ਗਈ, ਮੰਨਦੇ ਆ। ਵਾਰ-ਵਾਰ ਡਿਲੀਟ ਹੋਣੀ ਖਬਰ ਇੰਜ ਲੱਗਦਾ ਕਿ ਜਿਵੇਂ ਡਿਲੀਟ ਕਰਵਾਈਆਂ ਗਈਆਂ ਹੋਣ। ਉਹ ਸਕਰੀਨਸ਼ਾਟ ਲੋਕ ਰੱਖੀ ਬੈਠੇ ਆ, ਬੇਸ਼ੱਕ ਖਬਰਾਂ ਡਿਲੀਟ ਹੋ ਗਈਆਂ। ਔਰ ਫਿਰ ਹੁਣ ਅੱਜ ਦੇ ਅਖਬਾਰਾਂ ਦੀਆਂ ਵੀ ਇਹ ਸ਼ਿੰਗਾਰ ਬਣੀ ਹੋਈ ਆ, ਇਹ ਸੁਰਖੀਆਂ, ਇਹ ਖਬਰ ਜਿਹੜੀ ਅਖਬਾਰਾਂ ਦੇ ਸ਼ਿਕਾਰ ਬਣੀ ਹੋਈ ਹੈ। ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਪੋਸਟ ਜਿਹੜੀ ਜਿਉਂ ਦੀ ਤਿਉਂ ਹੈ। ਮੈਂ ਹੈਰਾਨ ਹਾਂ ਕਿ ਖਬਰਾਂ ਡਿਲੀਟ ਹੋ ਗਈਆਂ ਜਾਂ ਕਰਵਾ ਦਿੱਤੀਆਂ ਗਈਆਂ, ਪਰ ਇਸ ਵਾਲੇ ਪਾਸੇ ਹਲੇ ਵੀ ਕੋਈ ਨਹੀਂ ਤੁਰਿਆ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਇਲਜ਼ਾਮਾਂ ਨੂੰ ਨਕਾਰਿਆ ਜਾਵੇ। ਇਸ ਵਾਲੇ ਪਾਸੇ ਕੋਈ ਨਹੀਂ ਤੁਰਿਆ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਇਲਜ਼ਾਮਾਂ ਨੂੰ ਝੂਠੇ ਦੱਸਿਆ ਜਾਵੇ। ਤੇ ਬਿਕਰਮ ਸਿੰਘ ਮਜੀਠੀਆ ਹੋਰੀ ਕਿਵੇਂ ਸਵਾਲ ਚੱਕਦੇ ਆ ਦਾਰੂ ਨੂੰ ਲੈ ਕੇ ਜਾਂ ਡਿੱਗਣ ਨੂੰ ਲੈ ਕੇ, ਆਪਾਂ ਉਹਨਾਂ ਦਾ ਅੰਦਾਜ਼ ਸਾਰੇ ਲੋਕ ਜਿਹੜੇ ਉਹ ਜਾਣਦੇ ਆ। ਤੇ ਕਿਵੇਂ ਦੇਖਦੇ ਹੋ ਕਿ ਇਹ ਵਾਕਈ ਫਿਰ ਗੱਲ ਸੱਚੀ ਹੈਗੀ ਹੈ, ਕਿੱਥੇ ਭਰਤੀ ਕਰਵਾਇਆ ਜਾਂ ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਅਖਬਾਰਾਂ ਵਿੱਚ ਕੀ ਕੁਝ ਲਿਖਿਆ ਗਿਆ ਸੀ? ਆਪਣੇ ਤੌਰ ਤੇ ਜੇ ਗੱਲ ਨਾ ਹੀ ਕਰੀਏ, ਅਖਬਾਰਾਂ 'ਚ ਜੋ ਕੁਝ ਚੱਲ ਰਿਹਾ ਕਿ ਹਾਲੇ ਤੱਕ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉਹਨਾਂ ਇਲਜ਼ਾਮਾਂ ਨੂੰ ਹਾਲੇ ਤੱਕ ਮੁੱਖ ਮੰਤਰੀ ਦੀ ਟੀਮ ਨੇ ਜਾਂ ਮੁੱਖ ਮੰਤਰੀ ਦੀ ਜਿਹੜੇ ਬੁਲਾਰੇ ਨੇ ਜਾਂ ਮੁੱਖ ਮੰਤਰੀ ਦੀ ਪਾਰਟੀ ਦੇ ਬੁਲਾਰੇ ਨੇ ਜਾਂ ਫਿਰ ਕੁਝ ਹੋਰ ਕਿਸੇ ਨੇ ਵੀ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਨਹੀਂ ਹੈ। ਤਾਂ ਕਿਵੇਂ ਦੇਖਦੇ ਹੋ ਅਣਖੀ ਸਾਹਿਬ ਇਸ ਪੂਰੀ ਚੀਜ਼ ਨੂੰ, ਕੀ ਕੁਝ ਜਾਣਕਾਰੀ ਅਖਬਾਰਾਂ ਦੇ ਹਵਾਲੇ ਤੋਂ ਆਪਣੇ ਤੱਕ ਪਹੁੰਚੀ?
ਆ ਬਿਲਕੁਲ ਸੁਖਵਿੰਦਰ ਜੀ, ਅਖਬਾਰਾਂ ਦੇ ਹਵਾਲੇ ਨਾਲ ਜਾਂ ਕੁਝ ਨਿਊਜ਼ ਪੋਰਟਲ ਦੇ ਹਿਸਾਬ ਦੇ ਨਾਲ ਜੋ ਕੱਲ੍ਹ ਦੀਆਂ ਖਬਰਾਂ ਨੇ ਉਹ ਇਹ ਨੇ ਕਿ ਮੁੱਖ ਮੰਤਰੀ ਸਾਹਿਬ ਜਦੋਂ ਦਿੱਲੀ ਤੋਂ ਵਾਪਸ ਚੰਡੀਗੜ੍ਹ ਪਰਤਦੇ ਆ ਤੇ ਜਦੋਂ ਜਹਾਜ਼ ਤੋਂ ਉਤਰਦੇ ਆ ਤੇ ਉਹਨਾਂ ਨੂੰ ਚੱਕਰ ਆਉਂਦਾ, ਉਹ ਥੱਲੇ ਬੈਠ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਉਠਾਇਆ ਜਾਂਦਾ ਤੇ ਫਿਰ ਉਹਨਾਂ ਦੇ ਨਾਲ ਜਿਹੜੇ ਇੱਕ ਡੀਸੀ ਆ ਔਰ ਦੋ ਤਿੰਨ ਆਈਏਐਸ ਅਫਸਰ ਹੋਰ ਹੁੰਦੇ ਆ, ਉਹਨਾਂ ਨੂੰ ਦੁਬਾਰਾ ਉੱਥੇ ਇੱਕ ਥਾਂ ਤੇ ਰੈਸਕਿਊ ਕੀਤਾ ਜਾਂਦਾ ਤੇ ਫਿਰ ਉਹਨਾਂ ਨੂੰ ਦੁਬਾਰਾ ਜਹਾਜ਼ 'ਚ ਬਿਠਾ ਕੇ ਵਾਪਸ ਦਿੱਲੀ ਲਿਜਾਇਆ ਜਾਂਦਾ। ਔਰ ਚਰਚਾਵਾਂ ਜੋ ਖਬਰਾਂ ਸਾਹਮਣੇ ਆ ਨਿਊਜ਼ ਪੋਰਟਲਾਂ ਤੇ ਕਿ ਉਹ ਦਿੱਲੀ ਦੇ ਹਸਪਤਾਲ ਅਪੋਲੋ ਹਸਪਤਾਲ ਦੇ ਵਿੱਚ ਉਹ ਜ਼ੇਰੇ ਇਲਾਜ ਨੇ। ਬਿਲਕੁਲ ਤੁਸੀਂ ਠੀਕ ਗੱਲ ਕੀਤੀ ਕਿ ਇਹ ਖਬਰਾਂ ਆਈਆਂ, ਬਾਅਦ ਦੇ ਵਿੱਚ ਇਹ ਪੋਸਟਾਂ ਜਿਹੜੀਆਂ ਡਿਲੀਟ ਹੋ ਗਈਆਂ ਜਾਂ ਕੀ ਹੋਇਆ ਜਾਂ ਕੀ ਨਹੀਂ। ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਰਹੇ ਜੀ। ਬਿਕਰਮ ਸਿੰਘ ਮਜੀਠੀਆ ਹੋਣਾ ਦੇ ਤੰਜ ਜਿਹੜਾ ਉਹ ਤਾਂ ਚਲੋ ਮੈਂ ਬਾਅਦ ਚ ਗੱਲ ਕਰਦਾ। ਸਭ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਹੋਣਾ ਦਾ ਵੀ ਇੱਕ ਟਵੀਟ ਉਹਨਾਂ ਨੇ ਆਪਣੇ ਪੇਜ ਤੇ ਪਾਇਆ ਔਰ ਉਹਨਾਂ ਨੇ ਨਾਲ ਏਬੀਪੀ ਨਿਊਜ਼ ਦਾ ਹਵਾਲਾ ਦਿੱਤਾ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਹਿੰਦੀ ਦੀ ਜਿਹੜੀ ਖਬਰ ਸੀ ਏਬੀਪੀ ਨਿਊਜ਼ ਦੇ ਉਹਦੇ ਉੱਤੇ ਉਹਨਾਂ ਨੇ ਦਿਖਾਇਆ ਪੋਰਟਲ ਦੇ ਉੱਤੇ। ਤੇ ਪ੍ਰਤਾਪ ਸਿੰਘ ਬਾਜਵਾ ਹੁਣੀ ਕੀ ਕਹਿ ਰਹੇ ਆ, ਮਤਲਬ ਉਹ ਬਾਤ ਜਿਹੜੀ ਮੈਂ ਪੜ੍ਹੀ, ਉਹਨਾਂ ਨੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਸਿਹਤਯਾਬ ਦੀ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਉਹ ਜਲਦੀ ਤੋਂ ਜਲਦੀ ਸਿਹਤਯਾਬ ਜਿਹੜੇ ਹੋ ਜਾਣ ਔਰ ਬਕਾਇਦਾ ਤੌਰ ਤੇ ਉਹਨਾਂ ਨੇ ਜਿਗਰ ਸ਼ਬਦ ਦੀ ਵਰਤੋਂ ਕੀਤੀ ਹੈ ਕਿ ਜਿਗਰ ਦੇ ਸੰਬੰਧੀ ਉਹ ਬੀਤੇ ਲੰਮੇ ਸਮੇਂ ਤੋਂ ਪੀੜਤ ਨੇ ਤੇ ਉਹਨਾਂ ਨੂੰ ਧਿਆਨ ਜਿਹੜਾ ਰੱਖਣਾ ਚਾਹੀਦਾ। ਫਿਰ ਉਸ ਤੋਂ ਬਾਅਦ ਉਹ ਆ ਜਾਂਦੇ ਨੇ ਪੰਜਾਬ ਦੇ ਹਾਲਾਤਾਂ ਤੇ, ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਅਸੀਂ ਤੁਹਾਡੇ ਸਿਹਤਯਾਬ ਹੋਣ ਦੀ ਜਲਦੀ ਤੋਂ ਜਲਦ ਕਾਮਨਾ ਕਰਦੇ ਹਾਂ, ਤਾਂ ਤੁਸੀਂ ਸਿਹਤਯਾਬ ਹੋਵੋ, ਪਰ ਪੰਜਾਬ ਵੀ ਜਿਹੜਾ ਇਸ ਵੇਲੇ ਬੜਾ ਮਾੜੇ ਹਾਲਾਤਾਂ 'ਚ ਲੰਘ ਰਿਹਾ, ਪੰਜਾਬ ਵੀ ਇਸ ਵੇਲੇ ਬਹੁਤ ਮਾੜਾ, ਤਾਂ ਤੁਸੀਂ ਉਸ ਦਾ ਵੀ ਜਿਹੜਾ ਇਲਾਜ ਜਿਹੜਾ ਆਣ ਕੇ ਕਰਾਓ। ਇਹ ਪ੍ਰਤਾਪ ਸਿੰਘ ਬਾਜਵਾ ਦੀ ਸਟੇਟਮੈਂਟ ਆ ਜਿਹੜੇ ਵਿਰੋਧੀ ਧਿਰ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਨੇਤਾ ਨੇ। ਹੁਣ ਅਗਲੀ ਗੱਲ ਆ ਜਾਂਦੀ ਹੈ ਬਿਕਰਮ ਸਿੰਘ ਮਜੀਠੀਆ ਹੋਣਾ ਦੀ। ਬਿਕਰਮ ਸਿੰਘ ਮਜੀਠੀਆ ਹੋਣਾ ਨੇ ਵੀ ਟਵੀਟ ਜਿਹੜਾ ਆ ਮਾਫ ਕਰਨਾ ਜਿਹੜਾ ਬਿਆਨ ਦਿੱਤਾ, ਬਿਆਨ ਉਹਨਾਂ ਨੇ ਆਪਣੇ ਅੰਦਾਜ਼ 'ਚ ਦਿੱਤਾ ਜਿਸ ਤਰੀਕੇ ਨਾਲ ਉਹ ਤੰਜ ਕੱਸਦੇ ਹੁੰਦੇ ਆ। ਉਹਨਾਂ ਨੇ ਸਰੂਰ ਦੀ ਗੱਲ ਕੀਤੀ, ਉਹਨਾਂ ਨੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਕੱਲ੍ਹ ਇੱਕ ਇੰਟਰਵਿਊ ਜਿਸ ਤਰੀਕੇ ਨਾਲ ਉਹ ਕਹਿੰਦੇ ਨੇ ਕਿ ਹਾਂ ਵੀ ਉੱਥੇ ਵੀ ਸਰੂਰ ਦੇ ਵਿੱਚ ਸੀ, ਉਹਨਾਂ ਨੇ ਉਹਦੇ ਤੇ ਵੀ ਤੰਜ ਜਿਹੜਾ ਕੱਸਿਆ। ਕਹਿਣ ਦਾ ਭਾਵ ਕਿ ਬਿਕਰਮ ਸਿੰਘ ਮਜੀਠੀਆ ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ। ਇਹ ਉਹ ਦੋ ਨੇਤਾ ਨੇ ਕਿ ਜਿਹੜੇ ਪੰਜਾਬ ਦੇ ਲੋਕਾਂ ਦੇ ਵਿੱਚ ਲੋਕ ਜਾਣਦੇ ਤੇ ਜਿਹੜੀ ਵੀ ਕੋਈ ਗੱਲ ਕਰਦੇ ਆ ਤੱਥਾਂ ਤੋਂ ਰਹਿਤ ਉਹ ਨਹੀਂ ਕਰਦੇ। ਹੁਣ ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ ਕਿ ਸਾਨੂੰ ਨਹੀਂ ਪਤਾ ਕਿ ਇਹ ਖਬਰਾਂ 'ਚ ਸੱਚਾਈ ਹੈ ਜਾਂ ਕੀ ਨਹੀਂ ਹੈਗੀ, ਕਿ ਡਿਲੀਟ ਕਰਾ ਦਿੱਤੀਆਂ ਜਾਂ ਹੋ ਗਈਆਂ। ਪਰ ਹਾਂ, ਪ੍ਰਸ਼ਨ ਇਹ ਬਣਦਾ ਕਿ ਜੇਕਰ ਵਾਕਿਆ ਹੀ ਅਜਿਹਾ ਕੁਝ ਚੰਡੀਗੜ੍ਹ ਹਵਾਈ ਅੱਡੇ ਤੇ ਅਜਿਹਾ ਨਹੀਂ ਹੋਇਆ ਤਾਂ ਦੂਜੇ ਪਾਸੇ ਪਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹ ਕਿਸ ਤਰੀਕੇ ਨਾਲ ਪੋਸਟ ਪਾ ਕੇ ਰਹੇ ਆ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਿਸ ਤਰੀਕੇ ਨਾਲ ਕਹਿ ਰਹੇ ਆ। ਤੇ ਜੇ ਨਹੀਂ ਕੁਝ ਹੋਇਆ ਤਾਂ ਫਿਰ ਘੱਟੋ ਘੱਟ ਪੰਜਾਬ ਸਰਕਾਰ ਦੇ ਬੁਲਾਰੇ ਨੂੰ ਆਣ ਕੇ ਇਹ ਸਪਸ਼ਟ ਕਰਨ ਦੀ ਲੋੜ ਹੈਗੀ ਆ ਕਿ ਮੁੱਖ ਮੰਤਰੀ ਸਾਹਿਬ ਪੂਰਨ ਤੌਰ ਤੇ ਸਿਹਤਯਾਬ ਨੇ, ਕਿਸੇ ਕਿਨਾਂ ਨੂੰ ਪ੍ਰੋਬਲਮ ਨਹੀਂ ਆ, ਤਾਂ ਉਹ ਆਪਣੇ ਆਪ ਜਿਹੜੀ ਗੱਲ ਆ ਉਹ ਸਪਸ਼ਟ ਹੋ ਜਾਂਦੀ ਹੈ। ਕਿਉਂਕਿ ਪੰਜਾਬ ਸਰਕਾਰ ਬੀਤੇ ਸਮੇਂ 'ਚ ਅਗਰ ਵੇਖਿਆ ਜਾਵੇ ਤਾਂ ਝੱਟ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਸਾਹਿਬ ਆਪ ਕਰ ਲੈਂਦੇ ਰਹੇ ਆ। ਹਾਲਾਂਕਿ ਦੂਜੇ ਪਾਸੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਾਂ ਲੋਕ ਸੰਪਰਕ ਮੰਤਰੀ, ਮੇਰਾ ਨਹੀਂ ਖਿਆਲ ਕਿ ਕਦੇ ਵੀ ਉਹਨਾਂ ਨੇ ਸਰਕਾਰ ਦੀ ਆਣ ਕੇ ਕੇਸ ਸੰਬੰਧੀ ਕੋਈ ਬਿਆਨ ਦਿੱਤਾ ਹੋਵੇ। ਪਰ ਇੱਥੇ ਇਹ ਗੱਲ ਜ਼ਰੂਰੀ ਹੋ ਜਾਂਦੀ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਦੇ ਸੰਬੰਧੀ ਖਾਸ ਤੌਰ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਇਹੋ ਜਿਹੇ ਪ੍ਰਸ਼ਨ ਉੱਠ ਰਹੇ ਹੋਣ ਔਰ ਦੂਜੇ ਪਾਸੇ ਖਬਰਾਂ ਚੱਲ ਰਹੀਆਂ ਹੋਣ, ਖਬਰਾਂ ਡਿਲੀਟ ਕਰਾ ਦਿੱਤੀਆਂ ਹੋਣ, ਉਹ ਵੀ ਅਸੀਂ ਕਹਿ ਸਕਦੇ ਕਿ ਟੇਬਲ ਨਿਊਜ਼ਾਂ ਹੋ ਸਕਦੀਆਂ ਨੇ, ਸ਼ਰਾਰਤੀਆਂ ਜਾਂ ਵਿਰੋਧੀਆਂ ਦੀ ਗੱਲ ਹੋ ਸਕਦੀ ਹੈ। ਪਰ ਦੂਜੇ ਪਾਸੇ ਜੇਕਰ ਪ੍ਰਤਾਪ ਸਿੰਘ ਬਾਜਵੇ ਵਰਗੇ ਬੰਦੇ ਔਰ ਦੂਸਰੇ ਨਾਲ ਹੀ ਨਾਲ ਕਿ ਜਿਹੜੇ ਆਪਾਂ ਕਹਿ ਸਕਦੇ ਹਾਂ ਬਿਕਰਮ ਸਿੰਘ ਮਜੀਠੀਆ ਵਰਗੇ ਜਿਹੜੇ ਵਿਅਕਤੀ ਨੇ, ਜੇਕਰ ਉਹ ਇਹ ਪ੍ਰਸ਼ਨ ਉਠਾਉਂਦੇ ਨੇ ਤਾਂ ਫਿਰ ਉਹਨਾਂ ਦੀ ਗੱਲ ਅਣਗੌਲੀ ਨਹੀਂ ਜਾ ਸਕਦੀ। ਉਸ ਦੀ ਗੱਲ ਦੇ ਉੱਤੇ ਸ਼ੱਕ ਜਿਹੜਾ ਉਹ ਕਿਸੇ ਵੀ ਸੂਰਤ 'ਚ ਪ੍ਰਗਟ ਜਿਹੜਾ ਨਹੀਂ ਕੀਤਾ ਜਾ ਸਕਦਾ ਕਿ ਇਹ ਖਬਰ ਝੂਠੀਆਂ ਨੇ। ਤਾਂ ਸਰਕਾਰ ਨੂੰ ਚਾਹੀਦਾ ਕਿ ਜੇਕਰ ਇਹ ਖਬਰਾਂ ਝੂਠੀਆਂ ਨੇ ਤਾਂ ਸਰਕਾਰ ਇਹਦੇ ਸੰਬੰਧੀ ਪੂਰਨ ਤੌਰ ਤੇ ਜਿਹੜੀ ਆਪਣੀ ਸਥਿਤੀ ਜਿਹੜੀ ਆ ਉਹ ਸਪਸ਼ਟ ਕਰੇ। ਹੁਣ ਅਜੇ ਤੱਕ ਕੋਈ ਵੀ ਬਿਆਨ ਨਾ ਮੁੱਖ ਮੰਤਰੀ ਸਾਹਿਬ ਦੀ ਟੀਮ ਵੱਲੋਂ, ਨਾ ਮੁੱਖ ਮੰਤਰੀ ਸਾਹਿਬ ਦੇ ਪੇਜ ਤੇ, ਨਾ ਹੀ ਪੰਜਾਬ ਸਰਕਾਰ ਦੇ ਪੇਜ ਤੇ ਕੋਈ ਅਜਿਹੀ ਗੱਲ ਆਈ ਹੈ। ਤੁਸੀਂ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਦੇ ਸੰਬੰਧੀ ਜਿਸ ਤਰੀਕੇ ਨਾਲ ਜਦੋਂ ਉਹ ਜਰਮਨ ਦੌਰੇ ਤੇ ਗਏ, ਮਾਫ਼ ਕਰਨਾ, ਉਦੋਂ ਵੀ ਜਹਾਜ਼ ਦੀਆਂ ਕੁਝ ਖਬਰਾਂ ਆਈਆਂ ਸਨ, ਉਦੋਂ ਵੀ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਚੁੱਪੀ ਜਿਹੜੀ ਆ ਉਹ ਧਾਰਨ ਜਿਹੜੀ ਉਹ ਕੀਤੀ ਗਈ ਸੀ। ਬਾਕੀ ਦੇਖੋ, ਇੱਕ ਗੱਲ ਇੱਥੇ ਸਪਸ਼ਟ ਕਰ ਦਈਏ ਕਿ ਜ਼ਰੂਰੀ ਨਹੀਂ ਕਿ ਵਿਅਕਤੀ ਜੇ ਉੱਪਰ ਮੁੱਖ ਮੰਤਰੀ ਸਾਹਿਬ ਨੂੰ ਇਸ ਤਰ੍ਹਾਂ ਉੱਥੇ ਸਿਹਤ ਨਾਲ ਸੰਬੰਧਿਤ ਕੋਈ ਪਰੇਸ਼ਾਨੀ ਆਈ ਆ ਹਵਾਈ ਅੱਡੇ ਤੇ, ਤਾਂ ਉਸ ਦੇ ਕਾਰਨ ਉਹੀ ਹੋ ਸਕਦੇ ਆ ਜੋ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਜਾਂ ਕੋਈ ਹੋਰ ਕਹਿ ਰਿਹਾ। ਪਰ ਨਹੀਂ, ਇੱਥੇ ਗੱਲ ਇਹ ਸਪਸ਼ਟ ਕਰਨੀ ਜ਼ਰੂਰੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਇਸ ਵੇਲੇ ਪੰਜਾਬ ਦੇ ਤਿੰਨ ਲੱਖ ਮਾਫ਼ ਕਰਨਾ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਨੇ, ਉਹ ਕਹਿ ਰਹੇ ਨੇ, ਤਾਂ ਪੰਜਾਬ ਦੇ ਲੋਕਾਂ ਨੂੰ ਪੂਰਨ ਤੌਰ ਤੇ ਹੱਕ ਬਣਦਾ ਕਿ ਉਹਨਾਂ ਦੀ ਸਿਹਤ ਦੇ ਸੰਬੰਧੀ ਉਹ ਪੂਰਨ ਤੌਰ ਤੇ ਜਾਣੂ ਹੋਣ। ਤੇ ਜੇਕਰ ਅਜਿਹੀ ਸਰਕਾਰ ਕੁਝ ਲੁਕਾਉਂਦੀ ਹੈ ਜਾਂ ਸਰਕਾਰ ਇਹਦੇ ਸੰਬੰਧੀ ਕੋਈ ਵੀ ਗੱਲ ਨਹੀਂ ਕਰਦੀ, ਤਾਂ ਫਿਰ ਤਾਂ ਸਰਕਾਰ ਦੇ ਮਨਸ਼ਾ ਦੇ ਉੱਤੇ ਸ਼ੱਕ ਪ੍ਰਗਟ ਹੋਣਾ ਸੁਭਾਵਿਕ ਆ। ਫਿਰ ਜਿਹੜੇ ਵਿਰੋਧੀ ਇਸ ਵੇਲੇ ਇੱਕ ਪਾਸੇ ਤਾਂ ਸਿਹਤਯਾਬ ਹੋਣ ਦੀਆਂ ਗੱਲਾਂ ਕਰ ਰਹੇ ਨੇ ਤੇ ਦੂਜੇ ਪਾਸੇ ਵਿਅੰਗ ਕਰ ਰਹੇ ਨੇ, ਫਿਰ ਤਾਂ ਸਿੱਧੂ ਸਾਹਿਬ ਉਹਨਾਂ ਨੂੰ ਮੌਕਾ ਮਿਲਣਾ ਹੀ ਮਿਲਣਾ ਹੈਗਾ। ਸੋ ਲੋੜ ਇਹ ਆ ਕਿ ਮੁੱਖ ਮੰਤਰੀ
ਹੁਣ ਇੱਕ ਪੋਰਟਲ ਦੇ ਵੱਲੋਂ ਹੁਣ ਇੱਕ ਪੋਰਟਲ ਦੇ ਵੱਲੋਂ ਜਿਹੜੀ ਥੋੜੀ ਦੇਰ ਪਹਿਲਾਂ ਖਬਰ ਲਾਈ ਗਈ ਸੀ ਕਿ ਮੁੱਖ ਮੰਤਰੀ ਦੀ ਸਿਹਤ ਜਿਹੜੀ ਆ ਉਹ ਵਿਗੜੀ ਹੈ ਔਰ ਉਹ ਉਸ ਖਬਰ ਤੇ ਜਿਹੜੀ ਲਿਖਿਆ ਸੀ ਇੱਕ ਪੋਰਟਲ ਨੇ ਪੰਜਾਬ ਦੇ ਲਈ, ਔਰ ਉਹਨੇ ਜਿਹੜੇ ਗਰੁੱਪ ਦੇ ਵਿੱਚ ਉਹ ਖਬਰ ਪਾਈ ਸੀ ਥੋੜੀ ਦੇਰ ਪਹਿਲਾਂ, ਉਹ ਗਰੁੱਪ ਦੇ ਵਿੱਚੋਂ ਪਹਿਲਾਂ ਤਾਂ ਖਬਰ ਡਿਲੀਟ ਕੀਤੀ ਗਈ ਤੇ ਹੁਣ ਉਹ ਖਬਰ ਵੀ ਡਿਲੀਟ ਕਰ ਦਿੱਤੀ। ਪਹਿਲਾਂ ਗਰੁੱਪ ਦੇ ਵਿੱਚੋਂ ਲਿੰਕ ਡਿਲੀਟ ਕੀਤਾ ਗਿਆ ਖਬਰ ਦਾ ਤੇ ਹੁਣ ਖਬਰ ਹੀ ਡਿਲੀਟ ਕਰ ਦਿੱਤੀ ਗਈ ਹੈ। ਤੇ ਹੁਣ ਦੁਬਾਰਾ ਇੱਕ ਖਬਰ ਉਸੇ ਹੀ ਪੋਰਟਲ ਦੇ ਵੱਲੋਂ ਪਾਈ ਗਈ ਹੈ, ਜਿਹਦੇ ਵਿੱਚ ਲਿਖਿਆ ਹੈ ਕਿ ਮੁੱਖ ਮੰਤਰੀ ਦੀ ਸਿਹਤ ਵਿਗੜਨ ਦੀ ਅਫਵਾਹ ਵਾਲੀਆਂ ਖਬਰਾਂ ਦਾ ਮੁੱਖ ਮੰਤਰੀ ਦਫ਼ਤਰ ਵੱਲੋਂ ਖੰਡਨ ਕੀਤਾ ਗਿਆ। ਇਹ ਇਹ ਗੱਲ ਕੀਤੀ ਗਈ ਹੈ। ਇਹਦੇ ਵਿੱਚ ਕਿਹਾ ਗਿਆ ਕਿ ਬੀਤੇ ਕੱਲ ਮੰਗਲਵਾਰ Bhagwant Maan ਮੁੱਖ ਮੰਤਰੀ ਦੀ ਏਅਰਪੋਰਟ ਤੇ ਸਿਹਤ ਵਿਗੜਨ ਕਾਰਨ, ਸੰਤੁਲਨ ਵਿਗੜਨ ਕਾਰਨ ਦਿੱਲੀ ਦੇ ਅਪੋਲੋ ਹਸਪਤਾਲ ਵਿੱਚ ਦਾਖਲ ਕਰਾਉਣ ਦੀ ਅਫਵਾਹ ਵਾਲੀ ਖਬਰ ਦਾ ਮੁੱਖ ਮੰਤਰੀ ਦਫ਼ਤਰ ਨੇ ਖੰਡਨ ਕੀਤਾ। ਮੁੱਖ ਮੰਤਰੀ ਦਫ਼ਤਰ ਵੱਲੋਂ ਖਬਰ ਵਾਲੇ ਡਾਟ ਕਾਮ ਨੂੰ ਦੱਸਿਆ ਗਿਆ ਕਿ ਇਹ Aam Aadmi Party ਦੇ ਵਿਰੋਧੀ ਧਿਰ ਸਿਆਸੀ ਧਿਰ ਦੇ ਇਸ਼ਾਰੇ ਤੇ ਚੱਲ ਰਹੇ ਇੱਕ ਅਖਬਾਰ ਵੱਲੋਂ ਕੀਤੀ ਗਈ ਖਬਰ ਹੈ। ਪਰ ਗੱਲ ਇਹ ਹੈ ਵੀ ਜੇ ਇੰਨੇ ਵੱਡੇ ਇਲਜ਼ਾਮ ਲੱਗ ਰਹੇ ਆ ਮੁੱਖ ਮੰਤਰੀ ਸਾਹਿਬ ਦੇ ਉੱਪਰ, ਤਾਂ ਫਿਰ ਮੁੱਖ ਮੰਤਰੀ ਸਾਹਿਬ ਲਾਈਵ ਹੋ ਕੇ ਜਾਂ ਮੁੱਖ ਮੰਤਰੀ ਸਾਹਿਬ ਸਾਹਮਣੇ ਆ ਕੇ ਇੱਕ ਵੀਡੀਓ ਪਾ ਕੇ ਇਸ ਗੱਲ ਦਾ ਜਵਾਬ ਕਿਉਂ ਨਹੀਂ ਦੇ ਦਿੰਦੇ? ਕਿਉਂ ਪਹਿਲਾਂ ਇਸੇ ਇਸੇ ਹੀ ਪੋਰਟਲ ਦੇ ਵੱਲੋਂ ਖਬਰ ਜਿਹੜੀ ਆ ਉਹ ਚਲਾਈ ਜਾਂਦੀ ਹੈ, ਫਿਰ ਡਿਲੀਟ ਕਰ ਦਿੱਤੀ ਜਾਂਦੀ ਹੈ, ਫਿਰ ਇਹ ਖਬਰ ਲਾ ਦਿੱਤੀ ਜਾਂਦੀ ਹੈ? ਤੇ ਜੇ ਮੁੱਖ ਮੰਤਰੀ ਬਿਲਕੁਲ ਠੀਕ ਠਾਕ ਨੇ, ਮੁੱਖ ਮੰਤਰੀ ਸਾਹਿਬ ਮੂੰਹ ਤੋੜ ਜਵਾਬ ਦੇਣ। ਜਿਹੜੇ ਲੋਕ, ਜਿਹੜੇ ਅਖਬਾਰ, ਜਿਹੜੇ ਲੋਕ ਇਸ ਤਰੀਕੇ ਦੇ ਸਵਾਲ ਮੁੱਖ ਮੰਤਰੀ ਸਾਹਿਬ ਤੇ ਖੜੇ ਕਰ ਰਹੇ ਆ, ਮੁੱਖ ਮੰਤਰੀ ਸਾਹਿਬ ਆ ਕੇ ਜਵਾਬ ਦੇ ਦੇਣ ਮੂੰਹ ਤੋੜ ਲਾਈਵ ਹੋ ਕੇ।
ਸੁਖਵਿੰਦਰ ਜੀ, ਦੇਖੋ ਕਿ ਇਹ ਖਬਰਾਂ ਕੱਲ੍ਹ ਦੀਆਂ ਚੱਲਦੀਆਂ ਪਈਆਂ ਤੇ ਖੰਡਨ ਹੁਣ ਆ ਰਿਹਾ ਉਸ ਵਕਤ ਕਿ ਜਦੋਂ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਉਹ ਕਰ ਰਹੇ ਹਾਂ। ਹੁਣ ਜੇਕਰ ਵਿਰੋਧੀ ਇਹਦੇ ਵਿੱਚ ਵਿਰੋਧੀਆਂ ਦੇ ਅਖਬਾਰਾਂ ਦੀ ਗੱਲ ਕੀਤੀ
ਵੀ ਖੰਡਨ ਦੱਸਿਆ ਨਹੀਂ ਜਾ ਰਿਹਾ ਕਿ ਮੁੱਖ ਮੰਤਰੀ ਕਿੱਥੇ ਨੇ, ਇਹ ਵੀ ਨਹੀਂ ਦੱਸਿਆ ਜਾ ਰਿਹਾ। ਮੁੱਖ ਮੰਤਰੀ ਹੈ ਕਿੱਥੇ ਨੇ, ਇਹ ਵੀ ਨਹੀਂ ਦੱਸਿਆ ਜਾ ਰਿਹਾ ਕੀਤਾ। ਬਸ ਇਹ ਦੱਸਿਆ ਜਾ ਰਿਹਾ ਕਿ ਇਹ ਖਬਰਾਂ ਗਲਤ ਨੇ। ਤੇ ਜੇ ਗਲਤ ਨੇ ਫਿਰ ਮੁੱਖ ਮੰਤਰੀ ਜਿੱਥੇ ਸਾਹਿਬ ਹੈਗੇ ਆ ਉੱਥੇ ਲਾਈਵ ਹੋ ਜਾਣ।
ਨਹੀਂ, ਬਿਲਕੁਲ ਅਸੀਂ ਤਾਂ ਸੁਖਵਿੰਦਰ ਜੀ ਇਹ ਆਸ ਕਰਾਂਗੇ ਪ੍ਰਮਾਤਮਾ ਅੱਗੇ ਹਮੇਸ਼ਾ ਇਹ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਸਿਹਤਯਾਬ ਰਹਿਣ, ਠੀਕ ਤੰਦਰੁਸਤ ਰਹਿਣ। ਤਾਂ ਜੇਕਰ ਉਹ ਤੰਦਰੁਸਤ ਨੇ, ਬਿਲਕੁਲ ਠੀਕ ਠਾਕ ਨੇ, ਤੇ ਜੇਕਰ ਇਹ ਖਬਰਾਂ ਅਫਵਾਹਾਂ ਨੇ ਤਾਂ ਇਹ ਫਿਰ ਜ਼ਰੂਰੀ ਬਣ ਜਾਂਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਲਾਈਵ ਹੋ ਕੇ ਬੜੀ ਛੇਤੀ ਕਈ ਵਾਰੀ ਆ ਜਾਂਦੇ ਨੇ, ਪ੍ਰੈਸ ਕਾਨਫਰੰਸਾਂ ਬੀਤੇ ਦੌਰ 'ਚ ਵੀ ਕਰਦੇ ਰਹੇ ਆ। ਤੇ ਜਦੋਂ ਹੁਣ ਮੁੱਦਾ ਨਿੱਜੀ ਤੌਰ ਤੇ ਉਹਨਾਂ ਨਾਲ ਜੁੜਿਆ ਹੋਵੇ ਤੇ ਨਿੱਜੀ ਤੌਰ ਤੇ ਉਹਨਾਂ ਦੇ ਵਿਰੋਧੀ ਜਾਂ ਸ਼ਰੀਕ ਉਹਨਾਂ ਦੇ ਉੱਤੇ ਤੰਜ ਕੱਸ ਰਹੇ ਹੋਣ, ਤਾਂ ਫਿਰ ਤਾਂ ਮੁੱਖ ਮੰਤਰੀ ਸਾਹਿਬ ਦੀ ਇਹ ਡਿਊਟੀ ਬਣਦੀ ਹੈ ਨਾ ਕਿ ਆਣ ਕੇ ਘੱਟੋ ਘੱਟ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ। ਤੇ ਚਾਹੀਦਾ ਵੀ ਹੈ ਕਿ ਮੂੰਹ ਤੋੜ ਜਵਾਬ ਦੇਣ ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਵਿਰੋਧੀ ਧਿਰ ਦੇ ਲੋਕਾਂ ਦੀ ਭਰੋਸੇਯੋਗਤਾ ਜ਼ਿਆਦਾ ਯਕੀਨਯੋਗ ਆ ਜਾਂ ਮੁੱਖ ਮੰਤਰੀ ਸਾਹਿਬ ਦੀ। ਇਹ ਤਾਂ ਗੱਲ ਕਲੀਅਰ ਹੋ ਜਾਊਗੀ। ਤਾਂ ਜੇਕਰ ਵਿਰੋਧੀ ਧਿਰ ਦੇ ਨੇਤਾ, ਆਪਾਂ ਅਖਬਾਰਾਂ ਦੀ ਗੱਲ ਛੱਡ ਦਿੱਤੀ, ਅਖਬਾਰਾਂ ਦੀ ਆਪਾਂ ਗੱਲ ਨਹੀਂ ਕਰ ਰਹੇ ਕਿ ਜਿਨ੍ਹਾਂ ਅਖਬਾਰਾਂ ਦੇ ਵਿੱਚ ਜਿਹੜੀ ਵਿਰੋਧੀਆਂ ਦੀ ਸ਼ਹਿ ਤੇ ਚੱਲਦੀ ਹੈ, ਪ੍ਰਤਾਪ ਸਿੰਘ ਬਾਜਵਾ ਸੰਵਿਧਾਨਕ ਤੌਰ ਤੇ ਵਿਰੋਧੀ ਧਿਰ ਦੇ ਚੁਣੇ ਹੋਏ ਨੇਤਾ ਨੇ, ਜਿਨ੍ਹਾਂ ਦਾ ਅਹੁਦਾ ਕੈਬਨਿਟ ਮੰਤਰੀ ਦੇ ਬਰਾਬਰ ਦਾ। ਬਿਕਰਮ ਸਿੰਘ ਮਜੀਠੀਆ ਦੀ ਗੱਲ ਆਪਾਂ ਸਾਈਡ ਤੇ ਕਰ ਦਿੰਦੇ, ਤੇ ਜੇਕਰ ਬਿਕਰਮ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿ ਰਹੇ ਆ ਤੇ ਦਲੀਲ ਤੇ ਕਹਿ ਰਹੇ ਆ, ਤਾਂ ਫਿਰ ਤਾਂ ਸਿੱਧੂ ਸਾਹਿਬ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਤਾਂ ਹੈ ਹੀ ਆ। ਖੈਰ, ਮੁੱਖ ਮੰਤਰੀ ਸਾਹਿਬ ਦਫ਼ਤਰ ਵੱਲੋਂ ਇਹ ਗੱਲ ਕਹਿ ਕੇ ਇੱਕ ਕਿਸਮ ਦੇ ਨਾਲ ਹੀ ਕਹਿ ਸਕਦੇ ਕਿ ਇਸ ਮਸਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਦਾ ਯਤਨ ਕੀਤਾ ਗਿਆ। ਪੰਜਾਬ ਦੇ ਲੋਕ ਹਮੇਸ਼ਾ ਇਹ ਕਾਮਨਾ ਕਰਦੇ, ਅਸੀਂ ਵੀ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿੱਥੇ ਵੀ ਹਨ ਸਿਹਤਯਾਬ ਤੰਦਰੁਸਤ ਹੋਣ, ਤਾਂ ਇਸ ਦੇ ਵਿੱਚ ਵਧੀਆ ਗੱਲ ਆ। ਪਰ ਹਾਂ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸ਼ੰਕੇ ਮੁੱਖ ਮੰਤਰੀ ਦੇ ਦਫ਼ਤਰ ਦੇ ਅਨੁਸਾਰ ਜਿਹੜੇ ਵਿਰੋਧੀ ਧਿਰ ਲੋਕਾਂ ਦੇ ਮਨਾਂ 'ਚ ਪ੍ਰਗਟ ਕਰ ਰਹੀ ਆ, ਲੋਕ ਚਾਹੁੰਦੇ ਨੇ ਕਿ ਹਾਂ ਭਈ ਇਹਦੇ ਉੱਤੇ ਫਿਰ ਮੁੱਖ ਮੰਤਰੀ ਸਾਹਿਬ ਸਾਹਮਣੇ ਆਉ ਕੇ ਲਾਈਵ ਕਰ ਦੇਣ, ਤਾਂ ਜੋ ਜਿਹੜੇ ਵਿਰੋਧੀ ਧਿਰ ਦੇ ਉਹਨਾਂ ਦੀ ਅਸਲੀਅਤ ਵੀ ਸਾਹਮਣੇ ਆ ਜਾਵੇ ਕਿ ਕਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਲੋਕ ਜਿਹੜੇ ਨੇ ਮੁੱਖ ਮੰਤਰੀ ਸਾਹਿਬ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਨੇ। ਇਹ ਹੁਣ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਨੇ ਵੇਖਣਾ ਜਾਂ ਮੁੱਖ ਮੰਤਰੀ ਸਾਹਿਬ ਨੇ ਦੇਖਣਾ। ਬਾਕੀ ਚਰਚਾਵਾਂ ਸੁਖਵਿੰਦਰ ਜੀ ਬੀਤੇ ਦਿਨਾਂ ਤੋਂ ਜ਼ੋਰਾਂ ਤੇ ਨੇ। ਹੁਣ ਅੱਜ ਦੇਖੋ ਕਿ ਇਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਤਾਂ ਇਹ ਆ ਗਿਆ, ਹੁਣ ਵੇਖੋ ਕਿ ਮੁੱਖ ਮੰਤਰੀ ਸਾਹਿਬ ਕਦੋਂ ਲੋਕਾਂ ਦੇ ਸਾਹਮਣੇ ਆਣ ਕੇ ਇਸ ਤੱਥ ਦੇ ਸੰਬੰਧੀ ਕੋਈ ਬਿਆਨ ਦਿੰਦੇ ਆ ਜਾਂ ਨਹੀਂ ਦਿੰਦੇ। ਪਰ ਪੰਜਾਬ ਦੇ ਲੋਕ ਇਸ ਮੁੱਦੇ ਨੂੰ ਜ਼ਰੂਰ ਅਖੀਰ ਤੱਕ ਜਾਂਚਣਾ ਚਾਹੁੰਦੇ ਆ ਕਿ ਆਖਰ ਸੱਚ ਹੈ ਕੀ।
ਹੈ ਕੀ, ਬਿਲਕੁਲ ਬਿਲਕੁਲ। ਹੁਣ ਉਧਰ ਹਰਿਆਣੇ ਵਾਲੇ ਪਾਸੇ ਨੂੰ ਮੁੱਖ ਮੰਤਰੀ ਦੀ ਰੇਲ ਦੀ ਗੱਡੀ ਦੇ ਜਿਹੜੇ ਡੱਬੇ ਉਹ ਤੋੜ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਜਿਹੜੇ ਸੋਚਦੇ ਸੀਗੇ ਕਿ ਮੇਰੀ ਅਗਵਾਈ ਦੇ ਵਿੱਚ ਚੋਣ ਲੜੀ ਜਾਣੀ ਹੈ, ਉਹ ਵੀ ਚੋਣ ਜਿਹੜੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਲੜੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਕਿ ਇੱਕ ਤਾਂ ਉੱਥੇ ਜਿਹੜੇ ਇਹ ਡੱਬੇ ਜਾ ਰਹੇ ਨੇ, ਪੰਜਾਬ ਦਾ ਕੰਮਕਾਜ ਖਰਾਬ ਹੋਊਗਾ ਤੇ ਦੂਜੇ ਪਾਸੇ ਮੁੱਖ ਮੰਤਰੀ ਦੀ ਪਲੈਨਿੰਗ ਖਰਾਬ ਹੋਈ ਹੈ, ਤੇ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਜਿਸ ਦਿਨ ਦੇ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਆ, ਇੱਕ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਥੋੜ੍ਹੇ ਜਿਹੇ ਕਮਜ਼ੋਰ ਪੈਂਦੇ ਜਾ ਰਹੇ ਆ। ਚਰਚਾਵਾਂ ਤੇ ਇਹ ਨੇ ਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਮੁੱਖ ਮੰਤਰੀ ਆਤਿਸ਼ੀ ਨਵੇਂ ਬਣੇ ਨੇ, ਆਉਂਦਿਆਂ ਦਿਨਾਂ 'ਚ ਪੰਜਾਬ ਦੇ ਵਿੱਚ ਕਹਿੰਦੇ ਕਿ ਦੋ ਨੇਤਾਵਾਂ ਦੇ ਸੰਬੰਧੀ ਵੱਡੇ ਬਦਲਾਅ ਹੋਣ ਦੀਆਂ ਜਿਹੜੀਆਂ ਚਰਚਾਵਾਂ ਨੇ, ਬਦਲਾਅ ਕੀਤੇ ਜਾ ਸਕਦੇ ਦੋ ਨੇਤਾਵਾਂ ਦੇ। ਉਹ ਹੁਣ ਉਹ ਦੋ ਨੇਤਾ ਕਿਹੜੇ ਨੇ ਵੱਡੇ ਪੱਧਰ ਤੇ, ਇਹ ਤਾਂ ਅਜੇ ਤੱਕ ਪਤਾ ਨਹੀਂ। ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਉਹਦੇ ਅਨੁਸਾਰ ਤਾਂ ਇਹ ਕਿ ਆਉਂਦਿਆਂ ਦਿਨਾਂ ਦੇ ਵਿੱਚ ਕੁਝ ਅਜਿਹਾ ਹੋ ਸਕਦਾ। ਤੇ ਜਿਸ ਦਿਨ ਅਰਵਿੰਦ ਕੇਜਰੀਵਾਲ ਹੁਣੀ ਮੀਟਿੰਗ ਦੇ ਉੱਤੇ ਆਪਣੇ ਆਪ ਨੂੰ ਇਮਾਨਦਾਰ ਹੋਣ ਦਾ ਸਰਟੀਫਿਕੇਟ ਲੋਕਾਂ ਕੋਲ ਲੈਣ ਦਾ ਯਤਨ ਕਰ ਰਹੇ ਸਨ, ਤਾਂ ਉਸ ਵਕਤ ਵੀ ਮੁੱਖ ਮੰਤਰੀ ਸਾਹਿਬ ਬੇਸ਼ੱਕ ਪਹਿਲੀ ਕਤਾਰ ਦੇ ਵਿੱਚ ਬੈਠੇ ਸਨ, ਪਰ ਉਹਨਾਂ ਦੇ ਚਿਹਰੇ ਦੀ ਰੌਣਕ ਜਿਹੜੀ ਆ ਉਹੋ ਜਿਹੀ ਲੱਗੀ ਨਹੀਂ ਕਿ ਜਿਹੋ ਜਿਹੀ ਰੌਣਕ ਹੋਣੀ ਚਾਹੀਦੀ ਸੀ ਜਾਂ ਬੀਤੇ ਦੌਰ 'ਚ ਹੁੰਦੀ ਰਹੀ ਹੈ। ਤਾਂ ਹੁਣ ਹਰਿਆਣੇ ਦੀਆਂ ਚੋਣਾਂ ਸਿਰ ਤੇ ਆ ਗਈਆਂ। ਹਰਿਆਣੇ ਦੀਆਂ ਚੋਣਾਂ ਦੇ ਸਿਰ ਤੇ ਪਹਿਲਾਂ ਇਹ ਪ੍ਰਚਾਰ ਕੀਤਾ ਜਾਂਦਾ ਰਿਹਾ, ਜਾਂ Bhagwant Maan ਹੁਣੀ ਇਹ ਗੱਲ ਖੁਦ ਕਹਿੰਦੇ ਰਹੇ ਆ ਕਿ ਹਰਿਆਣੇ ਦੇ ਵਿੱਚ ਜਿਹੜੀ ਚੋਣ ਆ ਉਹਨਾਂ ਦੀ ਅਗਵਾਈ ਦੇ ਵਿੱਚ ਲੜੀ ਜਾਊਗੀ, ਪੂਰਨ ਤੌਰ ਤੇ ਉਹ ਸਾਰਾ ਕੁਝ ਕਰਤਾ ਧਰਤਾ ਹੋਣਗੇ। ਪਰ ਸੰਦੀਪ ਪਾਠਕ ਹੋਣਾਂ ਨੇ ਇਸ ਚੀਜ਼ ਨੂੰ ਜਿਹੜਾ ਨਕਾਰ ਦਿੱਤਾ, ਉਹਨਾਂ ਨੇ ਕਮਾਨ ਜਿਹੜੀ ਹੁਣ ਆਪਣੇ ਹੱਥ 'ਚ ਲੈ ਲਈ। ਹੁਣ ਸੰਦੀਪ ਪਾਠਕ ਵੱਲੋਂ ਮੀਟਿੰਗਾਂ ਕਰਨ ਔਰ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਸੁਖਵਿੰਦਰ ਜੀ ਸਮੁੱਚੀ ਕਮਾਨ ਜਿਹੜੀ ਆ ਉਹ ਹੁਣ ਅਰਵਿੰਦ ਕੇਜਰੀਵਾਲ ਤੇ ਸੰਦੀਪ ਪਾਠਕ ਦੇ ਹੱਥ ਦੇ ਵਿੱਚ ਹੈਗੀ ਹੈ। ਔਰ Bhagwant Maan ਹੋਣਾਂ ਨੂੰ ਪੂਰਨ ਤੌਰ ਤੇ ਇਸ ਚੋਣ ਮੁਹਿੰਮ ਦੇ ਵਿੱਚ ਕਹਿੰਦੇ ਉਹ ਸ਼ਾਮਲ ਜਿਹੜਾ ਉਹ ਨਹੀਂ ਕੀਤਾ ਗਿਆ। ਪਰ ਇੰਟਰਸਟਿੰਗ ਗੱਲ ਇਹ ਆ ਸੁਖਵਿੰਦਰ ਜੀ ਕਿ ਪੰਜਾਬ ਦੇ ਅੱਠ ਮੰਤਰੀ ਤੇ ਦੂਜੇ ਪਾਸੇ ਪੈਂਤੀ ਵਿਧਾਇਕ, ਤਰਤਾਲੀ ਤੇ ਅੱਠ ਹੋਰ ਵਿਧਾਇਕਾਂ ਦੇ ਕਰੀਬ, ਜਿਨ੍ਹਾਂ ਦੀ ਗਿਣਤੀ ਪੰਜਾਹ ਦੇ ਕਰੀਬ ਬਣਦੀ ਆ, ਉਹ ਪੂਰਨ ਤੌਰ ਤੇ ਹਰਿਆਣੇ ਦੇ ਵਿੱਚ ਨਿਯੁਕਤ ਕਰ ਦਿੱਤੇ ਗਏ ਆ ਔਰ ਉਹ ਸਿੱਧੀ ਰਿਪੋਰਟ ਜਿਹੜੀ ਆ ਉਹਨਾਂ ਨੇ ਸੰਦੀਪ ਪਾਠਕ ਨੂੰ ਕਰਨੀ ਹੈ। ਬੀਤੇ ਦਿਨ ਕਹਿੰਦੇ ਜੀਂਦ ਦੇ ਵਿੱਚ ਵੀ ਮੀਟਿੰਗ ਹੁੰਦੀ ਹੈ ਔਰ ਇਹ ਕਿਹਾ ਗਿਆ ਕਿ ਜਿੰਨਾ ਚਿਰ ਤੱਕ ਚੋਣਾਂ ਜਿਹੜੀਆਂ ਹਰਿਆਣੇ 'ਚ ਕੰਪਲੀਟ ਨਹੀਂ ਹੁੰਦੀਆਂ ਉਦੋਂ ਤੱਕ ਤੁਸੀਂ ਪੂਰਨ ਤੌਰ ਤੇ ਹਰਿਆਣੇ ਦੇ ਵਿੱਚ ਰਹਿਣਾ, ਤੇ ਜੇਕਰ ਤੁਸੀਂ ਜਾਣਾ ਆ ਤਾਂ ਤੁਸੀਂ ਸੰਦੀਪ ਪਾਠਕ ਨੂੰ ਜਿਹੜੇ ਪਾਰਟੀ ਦੇ ਜਨਰਲ ਸਕੱਤਰ ਨੇ ਉਹਨਾਂ ਕੋਲੋਂ ਇਜਾਜ਼ਤ ਲੈ ਕੇ ਤੁਸੀਂ ਪੰਜਾਬ 'ਚ ਜਾਣਾ। ਤਾਂ ਇਹ ਸਥਿਤੀ ਆ ਹੁਣ ਪੰਜਾਬ ਦੇ ਇਹ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਡੱਬੇ ਦੀ ਗੱਲ ਕੀਤੀ ਹੈ, ਵਿਧਾਇਕਾਂ ਦੀ ਅਸੀਂ ਗੱਲ ਕਰ ਰਹੇ। ਹੁਣ ਇਸ ਸਥਿਤੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ ਕਿ ਤੁਸੀਂ ਕਦੇ ਕਦੇ ਬਤੌਰ ਸਟਾਰ ਪ੍ਰਚਾਰਕ ਇੱਕ ਜਾਂ ਦੋ ਮੀਟਿੰਗਾਂ ਦੇ ਵਿੱਚ ਜਦੋਂ ਤੁਹਾਨੂੰ ਸੱਦਾ ਮਿਲੇ ਉਦੋਂ ਤੁਸੀਂ ਆਉਣਾ ਹੈਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਸਰਕਾਰੀ ਜਿਹੜਾ ਹੈਲੀਕਾਪਟਰ ਉਹ ਵੀ ਜਿਹੜਾ ਨਹੀਂ ਵਰਤ ਸਕਦੇ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਜਦੋਂ ਪੰਜਾਹ ਦੇ ਕਰੀਬ ਵਿਧਾਇਕ ਮੰਤਰੀ ਉੱਥੇ ਪਹੁੰਚ ਗਏ ਨੇ, ਹਰਿਆਣੇ ਦੇ ਵਿੱਚ ਪਹੁੰਚ ਗਏ ਨੇ, ਤਾਂ ਸਿਵਲ ਸੈਕਟਰੀਏਟ ਤਾਂ ਸੁੰਨਾ ਸੁੰਨਾ ਲੱਗ ਹੀ ਰਿਹਾ। ਦੂਜੇ ਪਾਸੇ ਜਿਸ ਤਰੀਕੇ ਦੀਆਂ ਆਹ ਚਰਚਾ ਜਿਹੜੀ ਹੁਣ ਜਿਹਦੇ ਸੰਬੰਧੀ ਹੁਣੇ ਗੱਲ ਕਰਕੇ ਹਟੇ ਆ ਕਿ ਮੁੱਖ ਮੰਤਰੀ ਸਾਹਿਬ ਕਥਿਤ ਤੌਰ ਤੇ ਬਿਮਾਰ ਦੱਸੇ ਜਾ ਰਹੇ ਲੋਕੀ ਅਖਬਾਰਾਂ ਦੇ ਨਿਊਜ਼ ਦੇ ਅਨੁਸਾਰ, ਜਦੋਂ ਮੁੱਖ ਮੰਤਰੀ ਸਾਹਿਬ ਅਪੋਲੋ ਹਸਪਤਾਲ 'ਚ ਦਾਖਲ ਨੇ ਕਥਿਤ ਤੌਰ ਤੇ ਜਿਸ ਤਰ੍ਹਾਂ ਲੋਕ ਕਹਿ ਰਹੇ ਆ, ਦੂਜੇ ਪਾਸੇ ਆਹ ਜਿਹੜੇ ਪੰਜਾਹ ਦੇ ਕਰੀਬ ਮੰਤਰੀ ਵਿਧਾਇਕ ਜਿਹੜੇ ਹਰਿਆਣੇ 'ਚ ਚਲੇ ਗਏ ਆ, ਤਾਂ ਸਿੱਧੂ ਸਾਹਿਬ ਫਿਰ ਪੰਜਾਬ ਦਾ ਰਾਖਾ ਕੌਣ? ਪੰਜਾਬ ਦੇ ਵਿੱਚ ਅੱਗੇ ਅਮਨ ਕਾਨੂੰਨ ਦੀ ਸਥਿਤੀ ਦਾ ਜਿਹੜਾ ਇਹ ਵਾਜਾ ਵੱਜਾ ਹੋਇਆ, ਦੂਜੇ ਪਾਸੇ ਕੰਮ ਜਿਹੜੇ ਨੇ ਉਸੇ ਤਰੀਕੇ ਨਾਲ ਰੁਕੇ ਪਏ ਨੇ। ਤਾਂ ਹੁਣ ਜੇਕਰ ਅੱਧੀ ਵਜ਼ਾਰਤ ਸਮੇਤ ਮੁੱਖ ਮੰਤਰੀ ਪੰਜਾਬ ਦੀ ਸਕਰੀਨ ਤੋਂ, ਪੰਜਾਬ ਦੀ ਰਾਜਨੀਤੀ ਤੋਂ, ਪੰਜਾਬ ਦੀ ਸਰਕਾਰ ਤੋਂ ਬਿਲਕੁਲ ਅਲੋਪ ਹੋ ਕੇ ਹਰਿਆਣੇ ਵਿੱਚ ਜਾ ਪ੍ਰਗਟ ਹੁੰਦੇ ਆ, ਤਾਂ ਜਾਂ ਕੋਈ ਦਿੱਲੀ 'ਚ ਹੋ ਜਾਂਦੇ ਆ, ਤਾਂ ਫਿਰ ਸਿੱਧੂ ਸਾਹਿਬ ਪੰਜਾਬ ਦਾ ਰਾਖਾ ਕੌਣ? ਬਾਕੀ ਇਹ Aam Aadmi Party ਨੇ ਸੋਚਣਾ ਕਿ ਜਿਹੜੀ ਹਰਿਆਣੇ ਦੀਆਂ ਚੋਣਾਂ ਨੇ, ਹਰਿਆਣੇ ਦੇ ਵਿੱਚ ਉਹ ਆਪਣੇ ਦਮ ਤੇ ਲੜਨ ਤਾਂ ਬੈਟਰ ਹੁੰਦਾ, ਤਾਂ ਜੋ ਪਤਾ ਲੱਗ ਸਕਦਾ ਕਿ Aam Aadmi Party ਦੀ ਹਰਿਆਣੇ ਦੇ ਵਿੱਚ ਜ਼ਮੀਨੀ ਹਕੀਕਤ ਹੈ ਕੀ। ਪੰਜਾਬ ਦੇ ਜਿਹੜੇ ਮੰਤਰੀ ਜਾਂ ਵਿਧਾਇਕ ਜਿਹੜੇ ਉੱਥੇ ਗਏ ਨੇ, ਇਹ ਤਾਂ ਇੱਕ ਪਾਸੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣਗੇ ਤੇ ਦੂਸਰੇ ਪਾਸੇ ਆਪਣੀ ਉਸ ਜ਼ਿੰਮੇਵਾਰੀ ਤੋਂ ਵੀ ਭੱਜਣਗੇ ਜਿਹੜੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਇੱਥੇ ਲਾਈ ਸੀ। ਇੱਥੇ ਤਾਂ ਇਹ ਕੁਝ ਕਰ ਨਹੀਂ ਸਕੇ, ਹੁਣ ਉੱਥੇ ਜਾ ਕੇ ਵੇਖੋ ਕਿਹੜਾ ਜਿਹੜਾ ਰੰਗਾ ਦਿਖਾਉਂਦੇ ਆ। ਬਾਕੀ ਅਗਲੇ ਦਿਨ ਜਿਹੜੇ ਖਾਸ ਤੌਰ ਤੇ ਪੰਜ ਅਕਤੂਬਰ ਤੱਕ ਪੰਜਾਬ ਸਿਵਲ ਸੈਕਟਰੀਏਟ ਭਾਅ ਭਾਅ ਕਰੇਗਾ ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਲੋਕ ਵੀ ਜਿਹੜੇ ਮੈਂ ਕਹਿ ਸਕਦਾ ਕਿ ਥੋੜ੍ਹਾ ਜਿਹੀ ਸ਼ਾਂਤੀ ਜ਼ਰੂਰ ਮਹਿਸੂਸ ਕਰਨਗੇ ਕਿ ਕਦੇ ਕਿਸੇ ਮੰਤਰੀ ਦੀ ਗੱਡੀ ਆ ਗਈ, ਕਿਤੇ ਕਿਸੇ ਦੀ ਆ ਗਈ, ਕਿਤੇ ਕੋਈ ਦਾ ਹੂਟਰ ਵੱਜ ਗਿਆ। ਘੱਟੋ ਘੱਟ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਜਿਹੜੀ ਆ ਜ਼ਰੂਰ ਮਿਲੂਗੀ, ਪਰ ਹਾਂ ਲੋਕਾਂ ਦੇ ਕੰਮਕਾਜ ਸਿੱਧੂ ਸਾਹਿਬ ਜ਼ਰੂਰ ਪ੍ਰਭਾਵਿਤ ਹੋਣਗੇ।
ਹੂੰ, ਬਿਲਕੁਲ।
ਜੀ
ਉਧਰ ਅਣਖੀ ਸਾਹਿਬ, ਬਹੁਤ ਅਹਿਮ ਖਬਰ ਹੈ ਕਿ ਲਾਰੈਂਸ ਬਿਸ਼ਨੋਈ ਬਿਸ਼ਨੋਈ ਵਾਲੀ ਇੰਟਰਵਿਊ ਦੇ ਮਸਲੇ ਦੇ ਵਿੱਚ ਆਪਾਂ ਲਗਾਤਾਰ ਸਵਾਲ ਚੁੱਕਦੇ ਰਹੇ ਹਾਂ ਔਰ ਹੁਣ ਪਤਾ ਲੱਗਿਆ ਕਿ ਲਾਰੈਂਸ ਬਿਸ਼ਨੋਈ ਵਾਲੀ ਇੰਟਰਵਿਊ ਦੇ ਵਿੱਚ ਤਾਂ ਹਾਲੇ ਕੋਈ ਕਾਰਵਾਈ ਜਿਹੜੀ ਆ ਹੋਈ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੋਂ ਬਾਅਦ ਕਹਿੰਦੇ ਕਿ ਪੰਜਾਬ ਦੇ ਵਿੱਚ ਫਿਰੌਤੀ ਵਾਲੀਆਂ ਕਾਲਾਂ ਜਿਹੜੀਆਂ ਉਹ ਜ਼ਰੂਰ ਵੱਧ ਗਈਆਂ ਨੇ, ਜਿਨ੍ਹਾਂ ਨੇ ਫਿਰੌਤੀ ਮੰਗਦੇ ਆ ਔਰ ਉਹਨਾਂ ਦੀਆਂ ਕਾਲਾਂ ਲੋਕਾਂ ਨੂੰ ਆਉਣੀਆਂ ਜਿਹੜੀਆਂ ਜ਼ਰੂਰ ਵੱਧ ਗਈਆਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੋਂ ਬਾਅਦ।
ਸੁਖਵਿੰਦਰ ਜੀ, ਬੜੀ ਹੈਰਾਨਗੀ ਦੀ ਗੱਲ ਆ ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਗੱਲ ਪੰਜਾਬ ਦਾ ਕਾਰਜਕਾਰੀ ਡੀਜੀਪੀ ਖੁਦ ਮੰਨ ਰਿਹਾ ਹਲਫਨਾਮਾ ਦੇ ਕੇ। ਹੁਣ ਇਹਦੇ ਪਿੱਛੇ ਸਰਕਾਰ ਦੀ ਤੁਸੀਂ ਦੇਖ ਲਓ ਕਿ ਨਲਾਇਕਤਾ ਕਿੱਥੋਂ ਤੱਕ ਹੈ ਕਿ ਉਹਨਾਂ ਦੀ ਖਰੜ ਦੇ ਵਿੱਚ ਸੀਆਈ ਸਟਾਫ ਦੇ ਵਿੱਚ ਬੈਠ ਕੇ ਕੋਈ ਪੱਤਰਕਾਰ ਕਿਸੇ ਤਰੀਕੇ ਨਾਲ ਇੰਟਰਵਿਊ ਕਰ ਜਾਂਦਾ, ਇੰਟਰਵਿਊ ਦੇ ਵਿੱਚ ਲਾਰੈਂਸ ਬਿਸ਼ਨੋਈ ਇੱਕ ਕਿਸਮ ਨਾਲ ਹੀਰੋ ਬਣਦਾ ਦਿਖਾਈ ਦਿੰਦਾ, ਤੇ ਉਸ ਤੋਂ ਬਾਅਦ ਫਿਰ ਸਿਲਸਿਲਾ ਜਿਹੜਾ ਫਿਰੌਤੀਆਂ ਦਾ ਵੱਧ ਜਾਂਦਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਕਾਰਜਕਾਰੀ ਡੀਜੀਪੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਹਾਂ ਵੀ ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਫਿਰੌਤੀਆਂ ਦੀ ਸਥਿਤੀ, ਮੰਗਣ ਵਾਲਿਆਂ ਦੀ ਸਥਿਤੀ ਕੀ ਆ, ਤੇ ਜਦੋਂ ਦੀ ਤੁਸੀਂ ਇਹ ਕਾਰਵਾਈ ਸ਼ੁਰੂ ਕੀਤੀ, ਜਦੋਂ ਲਾਰੈਂਸ ਬਿਸ਼ਨੋਈ ਤੁਸੀਂ ਫੜਿਆ, ਉਸ ਤੋਂ ਬਾਅਦ ਦੀ ਸਥਿਤੀ ਕੀ ਆ? ਤਾਂ ਸੁਖਵਿੰਦਰ ਜੀ, ਜਿਹੜਾ ਹਲਫਨਾਮਾ ਦਾਇਰ ਕੀਤਾ ਗਿਆ ਉਹਦੇ 'ਚ ਡੀਜੀਪੀ ਸਾਹਿਬ ਕਹਿ ਰਹੇ ਆ ਕਿ ਇਸ ਇੰਟਰਵਿਊ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਂ ਵੱਖ-ਵੱਖ ਜੇਲ੍ਹਾਂ ਤੋਂ ਜਿਹੜੇ ਫਿਰੌਤੀਆਂ ਦੇ ਫੋਨ ਜਾਂਦੇ ਰਹੇ ਆ ਤੇ ਜਿਨ੍ਹਾਂ ਦੇ ਕੇਸ ਦਰਜ ਕੀਤੇ ਗਏ, ਉਹਨਾਂ ਦੀ ਗਿਣਤੀ ਜਿਹੜੀ ਸੀ ਤਿੰਨ ਸੌ ਸੀ। ਤੇ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜੀ ਇਹ ਫਿਰੌਤੀਆਂ ਦੀ ਗਿਣਤੀ ਜਿਹੜੀ ਆ ਤਿੰਨ ਸੌ ਪੱਚੀ ਦੇ ਕਰੀਬ ਜਿਹੜੀ ਆ ਉਹ ਵੱਧ ਜਾਂਦੀ ਆ। ਹੁਣ ਇਸ ਦਾ ਕਾਰਨ ਕੀ? ਔਰ ਦੂਜੇ ਪਾਸੇ ਜਸਟਿਸ, ਮੈਨੂੰ ਨਾਮ ਭੁੱਲ ਗਿਆ, ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਫਿਰ ਜਿਸ ਤਰੀਕੇ ਨਾਲ ਤੁਸੀਂ ਇੰਟਰਵਿਊ ਦਵਾ ਕੇ ਉਸ ਨੂੰ ਹੀਰੋ ਬਣਾਇਆ, ਕੀ ਇਸ ਦਾ ਪ੍ਰਭਾਵ ਇਹ ਲਿਆ ਜਾਵੇ ਕਿ ਹਾਂ ਵੀ ਲੋਕਾਂ ਨੂੰ ਉਹਦੇ ਕੋਲ ਡਰ ਲੱਗਣ ਲੱਗ ਪਿਆ ਤੇ ਉਸਦੇ ਗੁਰਗੇ ਜਿਹੜੇ ਨੇ ਉਹ ਜ਼ਿਆਦਾ ਐਕਟਿਵ ਹੋ ਗਏ? ਤੇ ਕਹਿੰਦੇ ਕਿ ਇਹਦੇ ਸੰਬੰਧੀ ਡੀਜੀਪੀ ਸਾਹਿਬ ਵੱਲੋਂ ਕੋਈ ਵੀ ਜਵਾਬ ਜਿਹੜਾ ਉਹ ਨਹੀਂ ਦਿੱਤਾ ਗਿਆ। ਹੁਣ ਡੀਜੀਪੀ ਜੇਕਰ ਪੰਜਾਬ ਦਾ ਖੁਦ ਇਹ ਮੰਨ ਰਿਹਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੋਂ ਬਾਅਦ ਪੰਜਾਬ 'ਚ ਲਾਰੈਂਸ ਦਾ ਗੈਂਗ ਜ਼ਿਆਦਾ ਸਰਗਰਮ ਹੋ ਗਿਆ, ਜ਼ਿਆਦਾ ਸਰਗਰਮ ਕਹਾਂਗੇ ਕਿ ਜੇਕਰ ਵੱਖ-ਵੱਖ ਥਾਵਾਂ ਤੇ ਫਿਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ, ਤਾਂ ਇਸ ਤੋਂ ਸਾਫ਼ ਸੰਕੇਤ ਸਿੱਧੂ ਸਾਹਿਬ ਇਹ ਆ ਕਿ ਪੁਲਿਸ ਦਾ ਜਾਂ ਜੇਲ੍ਹ ਪ੍ਰਸ਼ਾਸਨ ਦਾ ਬੇਸ਼ੱਕ ਜਿਹੜੇ ਜਿੰਨੇ ਮਰਜ਼ੀ ਗੈਂਗ ਬੰਦੇ ਉਹਨਾਂ ਨੇ ਡੱਕੇ ਨੇ, ਹਾਲਾਂਕਿ ਡੀਜੀਪੀ ਸਾਹਿਬ ਨੇ ਇਹ ਆਪਣੀ ਪਿੱਠ ਥਾਪੜੀ ਕਿ ਇਹ ਵੇਖੋ ਜੀ, ਇਹਨੇ ਬੀਤੇ ਸਮੇਂ ਦੇ ਵਿੱਚ ਅਸੀਂ ਇੰਨੇ ਇੰਨੇ ਆਹ ਜਿਹੜੇ ਗੈਂਗਸਟਰ ਫੜੇ ਆ, ਆਸਟ੍ਰੇਲੀਆ ਤੋਂ ਵੀ ਲੈਂਦੇ ਆ, ਡਾਲੇ ਦਾ ਨਾਂ, ਰਿੰਦਰ ਦਾ ਨਾਂ, ਬੜੇ ਨਾਮ ਉਹਨਾਂ ਨੇ ਆਪਣੀ ਪਿੱਠ ਥਾਪੜੀ ਆ, ਪਰ ਉਹ ਇਸ ਗੱਲ ਦਾ ਕੋਈ ਵੀ ਜਵਾਬ ਜਿਹੜਾ ਤਰਕ ਨਹੀਂ ਦੇ ਸਕੇ ਕਿ ਹਾਂ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਫੋਨ ਨੇ ਉਹ ਕਿਸ ਤਰ੍ਹਾਂ ਪਹੁੰਚਦੇ ਆ, ਜੇਲ੍ਹਾਂ ਦੇ ਵਿੱਚ ਇਸ ਕੰਮ ਨੂੰ ਕਿਵੇਂ ਡੱਕਣਾ ਆ। ਤੇ ਕਹਿੰਦੇ ਨੇ ਕਿ ਇਹ ਉਹਨਾਂ ਨੇ ਗੱਲ ਜ਼ਰੂਰ ਮੰਨੀ ਆ ਕਿ ਲਾਰੈਂਸ ਦੀ ਇੰਟਰਵਿਊ ਤੋਂ ਬਾਅਦ ਕੇਸ ਫਿਰੌਤੀਆਂ ਦੇ ਵਧੇ ਆ। ਮੈਂ ਜਿਹੜੀ ਗੱਲ ਜਿੱਥੋਂ ਛੱਡੀ ਸੀ ਮੈਂ ਗੱਲ ਉੱਥੇ ਕਰਦਾ। ਇਸ ਤੋਂ ਸਾਫ਼ ਸੰਕੇਤ ਆ ਕਿ ਪੁਲਿਸ ਪ੍ਰਸ਼ਾਸਨ ਤੇ ਜੇਲ੍ਹ ਪ੍ਰਸ਼ਾਸਨ ਅਜੇ ਵੀ ਪੂਰਨ ਤੌਰ ਤੇ ਜੇਲ੍ਹਾਂ ਵਿੱਚ ਬੰਦ ਗੈਂਗਸਟਰਾਂ ਦੀਆਂ ਨਕੇਲਾਂ ਕੱਸਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਨਹੀਂ ਹੋਇਆ, ਬਲਕਿ ਪੂਰੀ ਤਰ੍ਹਾਂ ਅਸਫਲ ਆ, ਜਿਸ ਕਰਕੇ ਨਿਤ ਪ੍ਰਤੀ ਦਿਨ ਅਜਿਹੇ ਜਿਹੜੇ ਖੁਲਾਸੇ ਹੋ ਰਹੇ ਆ। ਔਰ ਸੁਖਵਿੰਦਰ ਜੀ, ਜੇਕਰ ਅਜਿਹੇ ਹਾਲਾਤ ਰਹੇ ਤਾਂ ਫਿਰ ਪੰਜਾਬ ਦਾ ਤਾਂ ਰੱਬ ਰਾਖਾ। ਮੈਂ ਜਿਹੜੀ ਪ੍ਰਤਾਪ ਸਿੰਘ ਬਾਜਵਾ ਵਾਲੀ ਗੱਲ ਕਰ ਰਿਹਾ ਸੀ, ਪ੍ਰਤਾਪ ਸਿੰਘ ਬਾਜਵਾ ਨੇ ਇਸ ਅਮਨ ਕਾਨੂੰਨ ਦੀ ਸਥਿਤੀ ਦਾ ਹਵਾਲਾ ਵੀ ਆਪਣੀ ਉਸ ਪੋਸਟ ਵਿੱਚ ਦਿੱਤਾ ਕਿ ਮੁੱਖ ਮੰਤਰੀ ਸਾਹਿਬ ਜਲਦੀ ਜਲਦੀ ਸਿਹਤਯਾਬ ਹੋ ਕੇ ਆਸ ਪਾਸੇ ਆਓ। ਤੇ ਜੇਕਰ ਹੁਣ ਸਿੱਧੂ ਸਾਹਿਬ ਪੰਜਾਬ ਦਾ ਡੀਜੀਪੀ ਹੀ, ਕਾਰਜਕਾਰੀ ਡੀਜੀਪੀ ਹੀ ਜੇਲ੍ਹ ਵਿੱਚ ਇਹ ਗੱਲ ਮੰਨਦਾ, ਮਾਫ ਕਰਦਾ, ਹਾਈ ਕੋਰਟ ਵਿੱਚ ਹਲਫਨਾਮਾ ਦੇ ਕੇ ਮੰਗ ਮੰਨ ਲੈਂਦਾ ਇਸ ਗੱਲ ਨੂੰ ਕਿ ਹਾਂਜੀ ਇਹ ਫਿਰੌਤੀਆਂ ਦੀ ਗੱਲ ਵਧੀ ਆ, ਤਾਂ ਫਿਰ ਸਿੱਧੂ ਸਾਹਿਬ ਇਸ ਸਰਕਾਰ ਦਾ ਤਾਂ ਰੱਬ ਹੀ ਰਾਖਾ ਆਖਿਆ ਜਾ ਸਕਦਾ। ਬਾਕੀ ਦੇਖੋ ਹੁਣ ਹਾਈ ਕੋਰਟ ਇਸ ਮੁੱਦੇ ਤੇ ਕੀ ਐਕਸ਼ਨ ਲੈਂਦੀ ਹੈ, ਇਹ ਸਿੱਧੂ ਸਾਹਿਬ ਅਗਲੇ ਦਿਨਾਂ 'ਚ ਪਤਾ ਲੱਗੇਗਾ ਜੀ।
ਚਲੋ ਅਣਖਾ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਭਾਈ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।